ਸਟਾਕ ਮਾਰਕੀਟ ਚ ਆਉਂਦੇ ਆ ਜਾਂ ਕੋਈ ਵੀ ਬੰਦਾ ਡੀਮੇਟ ਅਕਾਊਂਟ ਖੋਲ੍ਹਦਾ ਤਾਂ ਉਹਦਾ Loss ਹੋਣਾ ਤਾਂ ਸ਼ੋਰ ਹੁੰਦਾ। ਸੋ ਜਿਹੜਾ ਵੀ ਬੰਦਾ Loss ਕਰਦਾ ਨਾ, ਉਹ ਮੰਨ ਕੇ ਚੱਲੋ ਆਪਾਂ ਉਹ Loss ਨੂੰ ਜਦੋਂ ਆਪਾਂ Recovery ਮੋਡ 'ਚ ਜਾਂਦੇ ਆ, ਉਹ ਤਾਂ ਆਪਣਾ Loss ਵਧਣ ਲੱਗ ਜਾਂਦਾ। ਜਦੋਂ ਆਪਾਂ Loss ਨੂੰ ਪੋਜ਼ਿਟਿਵ ਲੈਣ ਲੱਗ ਜਾਂਦੇ ਹਾਂ, ਵੱਧ ਆਪਾਂ ਨੂੰ Loss ਨੂੰ ਪੋਜ਼ਿਟਿਵ ਲੈਣਾ ਚਾਹੀਦਾ, ਕਿਉਂਕਿ ਜਦੋਂ ਆਪਾਂ Loss ਨੂੰ ਪੋਜ਼ਿਟਿਵ ਲੈਂਦੇ ਹਾਂ, ਮਤਲਬ ਵੀ ਜੇ ਆਪਾਂ ਕੋਈ ਵੀ ਇੰਸਟੀਚਿਊਟ 'ਚ ਜਾ ਕੇ ਸਿੱਖਾਂਗੇ, ਚਾਹੇ ਆਪਾਂ ਕਿਸੇ ਹੋਰ ਬੰਦੇ ਤੋਂ ਸਿੱਖਾਂਗੇ ਵੀ ਕੋਈ ਟ੍ਰੇਡਿੰਗ ਕਰਦਾ ਹੋਊਗਾ, ਤਾਂ ਉਹ ਆਪਣੇ ਤੋਂ ਫੀਸ ਪੇ ਕਰਨੀ ਪਊਗੀ ਆਪਾਂ ਨੂੰ। ਤੇ ਜੇ ਆਪਾਂ ਮਾਰਕੀਟ ਨੂੰ ਦੇ ਕੇ ਵੀ ਆਪਾਂ ਆਪਦੇ ਰਿਸਕ ਦੇ ਹਿਸਾਬ ਨਾਲ ਆਪਾਂ ਜਿਵੇਂ ਵੀਹ ਹਜ਼ਾਰ ਪੰਜਾਹ ਹਜ਼ਾਰ ਰੁਪਇਆ ਦੇ ਕੇ ਮਾਰਕੀਟ ਨੂੰ ਆਪਾਂ ਉਸ ਚੀਜ਼ ਦੇ ਵਿੱਚੋਂ ਸਿੱਖ ਗਏ ਹਾਂ, ਉੱਭਰ ਗਏ ਹਾਂ, ਆਪਾਂ Loss ਰਿਕਵਰ ਕਰ ਲਿਆ, ਤੇ ਆਪਾਂ ਇਹ ਮੈਂਟੈਲਿਟੀ ਨਹੀਂ ਰੱਖੀ ਵੀ ਆਪਾਂ ਆਪਦਾ Loss recover ਕਰਨਾ ਤੇ ਆਪਾਂ ਵਧੀਆ ਆਪਦਾ ਪ੍ਰੋਫਿਟ ਕਰ ਲਾਂਗੇ, ਤਾਂ ਆਪਾਂ ਨੂੰ ਉਹ Loss ਨੂੰ ਪੋਜ਼ਿਟਿਵ ਲੈ ਕੇ ਚੱਲਣਾ ਚਾਹੀਦਾ। ਆਪਾਂ ਐਂ ਨਾ ਮੰਨੀਏ ਵੀ ਆਪਾਂ ਉਹ Loss ਕਰਤਾ, ਆਪਾਂ ਐਂ ਸਮਝੀਏ ਵੀ ਆਪਾਂ ਉਹ ਇੱਕ ਫੀਸ ਭਰਤੀ। ਇਸ ਨਾਲ ਆਪਾਂ ਨੂੰ ਹੋਣਾ ਕੁਛ ਨਹੀਂ। ਜਦੋਂ ਆਪਾਂ ਪ੍ਰੋਫਿਟ ਕਰਾਂਗੇ, ਆਪਾਂ ਨੂੰ ਐਂ ਲੱਗਣ ਲੱਗ ਜੂਗਾ ਵੀ ਠੀਕ ਹੈ ਵੀ ਆਪਾਂ ਆਪਦਾ ਜਿਹੜਾ ਕੈਪੀਟਲ ਆ ਉਹ ਸੇਵ ਕਰ ਲਿਆ, ਆਪਾਂ ਹੁਣ ਉਹ ਪ੍ਰੋਫਿਟੇਬਲ ਹੋਣ ਲੱਗ ਗਏ। ਜਦੋਂ ਆਪਾਂ Loss ਨੂੰ ਆਪਾਂ ਮੂਹਰੇ ਰੱਖਦੇ ਹਾਂ, ਜਦੋਂ ਵੀ ਆਪਾਂ ਨੂੰ ਕੋਈ ਟ੍ਰੇਡ ਲੱਗਦੀ ਆਪਾਂ ਨੂੰ ਆਉਂਦੀ, ਆਪਾਂ ਕਹਿੰਦੇ ਵੀ ਆਪਣਾ ਇੰਨਾ Loss ਕਵਰ ਰਿਕਵਰ ਹੋ ਗਿਆ, ਤਾਂ ਆਪਣਾ ਉਹ ਜਦੋਂ ਨੈਕਸਟ ਟ੍ਰੇਡ ਹੁੰਦੀ ਆਪਾਂ ਉਹ ਸੋਚ ਕੇ ਲੈਂਦੇ ਹਾਂ ਵੀ ਇੰਨਾ Loss ਹੋਰ ਰਿਕਵਰ ਕਰ ਦੇਣਾ। ਇਸ ਨਾਲ ਹੀ ਆਪਣਾ ਥੋੜਾ ਜਿਹਾ ਸਾਈਕੋਲੋਜੀ ਡੈਮੇਜ ਹੁੰਦੀ ਹੈ, ਹਿੱਲ ਜਾਂਦੀ ਹੈ, ਮਤਲਬ ਵੀ ਆਪਾਂ Loss recovery ਮੋਡ 'ਚ ਹੀ ਤੁਰੇ ਫਿਰਦੇ ਹਾਂ, ਥੋੜਾ ਜਿਹਾ Loss ਹੋਰ ਹੋ ਗਿਆ, ਫੇਰ ਰਿਕਵਰ ਕਰ ਲਿਆ, ਫੇਰ ਹੋ ਗਿਆ, ਫੇਰ ਰਿਕਵਰ ਕਰ ਲਿਆ, ਐਂ ਚੱਲੀ ਜਾਂਦੇ। ਜੇ ਆਪਾਂ ਇਹ ਸੋਚੀਏ ਵੀ Loss ਤਾਂ ਜਿਹੜਾ ਹੋਣਾ ਸੀ ਹੋ ਗਿਆ, ਹੁਣ ਆਪਾਂ ਪ੍ਰੋਫਿਟੇਬਲ ਬਣਨਾ ਵੀ ਆਪਾਂ ਨੂੰ ਅੱਜ ਇੰਨਾ ਪ੍ਰੋਫਿਟ ਹੋ ਗਿਆ, ਅੱਜ ਆਪਾਂ ਨੂੰ ਇੰਨਾ ਪ੍ਰੋਫਿਟ ਹੋ ਗਿਆ, ਇਸ ਹਿਸਾਬ ਨਾਲ ਆਪਾਂ ਨੂੰ ਚੱਲਣਾ ਚਾਹੀਦਾ, ਨਾ ਕਿ ਆਪਾਂ Loss ਨੂੰ ਮੂਹਰੇ ਰੱਖ ਕੇ ਚੱਲੀਏ। ਆਪਾਂ ਪੋਜ਼ਿਟਿਵ ਲੈ ਕੇ ਚੱਲੀਏ ਵੀ ਆਪਾਂ ਉਹ ਫੀਸ ਪੇ ਕਰਤੀ, ਚਾਹੇ ਉਹ ਆਪਾਂ ਆਪਦੇ ਡਿਪੈਂਡ ਆ ਵੀ ਆਪਾਂ ਕਿੰਨਾ ਚਿਰ ਵੀ ਸਿੱਖਾਂਗੇ, ਕਿੰਨੀ ਆਪਾਂ ਫੀਸ ਭਰਾਂਗੇ। ਸੋ ਮੈਂ ਤਾਂ ਇਹੀ ਕਹਿਣਾ ਵੀ Loss ਨੂੰ ਆਪਾਂ ਨੂੰ ਪ੍ਰੋਫਿਟੇਬਲ ਹੋਣ ਦੇ ਵਿੱਚ ਪੂਰਾ ਸਹਾਰਾ ਲੱਗਦਾ ਹੈ, ਕਿਉਂਕਿ ਆਪਾਂ ਜੇ Loss ਹੀ ਨਾ ਕਰਾਂਗੇ ਤਾਂ ਮਾਰਕੀਟ ਦੇ ਵਿੱਚ ਆਪਾਂ ਦੁਬਾਰੇ ਆਉਂਦੇ ਹੀ ਨਹੀਂਗੇ। ਜੇ ਆਪਾਂ Loss ਕਰਦੇ ਹਾਂ ਤਾਂ ਕਿਤੇ ਨਾ ਕਿਤੇ ਐਡ ਵੇਖ ਕੇ ਦੁਬਾਰਾ ਫੇਰ ਡੀਮੇਟ ਦੇ ਵਿੱਚ ਆ ਜਾਂਦੇ ਹਾਂ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।